ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਦਰਬਾਰ ਸਾਹਿਬ ਵਿਖੇ ਸੰਗਤਾਂ ਜਦੋਂ ਦਰਸ਼ਨਾਂ ਦੇ ਲਈ ਆਉਂਦੀਆਂ ਨੇ ਤਾਂ ਪ੍ਰਕਰਮਾ ਚ ਸਥਿਤ ਦੋ ਪੁਰਾਤਨ ਘੜੀਆਂ ਦੇ ਉਦਸ਼ਨ ਜ਼ਰੂਰ ਕਰਦੀਆਂ ਨੇ ਅੱਜ ਅਸੀਂ ਤੁਹਾਨੂੰ ਇਨ੍ਹਾਂ ਘੜੀਆਂ ਦੇ ਬਾਰੇ ਜਾਣਕਾਰੀ ਦੇਵਾਂਗੇ ਸਭ ਤੋਂ ਪਹਿਲਾਂ ਤੁਹਾਨੂੰ ਮਕੈਨਿਕ ਘੜੀ ਦੇ ਬਾਰੇ ਦੱਸਾਂਗੇ ਕਿ ਇਹਦਾ ਪੂਰਾ ਕੀ ਪ੍ਰੋਸੀਜਰ ਹੈ ਕਿਵੇਂ ਇਹ ਘੜੀ ਚਲਾਈ ਜਾਂਦੀ ਆ ਕਿਵੇਂ ਇਹਦੀ ਸਾਂਭ ਸੰਭਾਲ ਕੀਤੀ ਜਾਂਦੀ ਹੈ ਇਸ ਸਮੇ ਅਸੀਂ ਮਕੈਨਿਕ ਘੜੀ ਦੇ ਕੋਲ ਖੜੇ ਆ ਜਿਹੜੀ ਕਿ ਆਟਾ ਮੰਡੀ ਡਿਊਟੀ ਦੇ ਉੱਤੇ ਸਥਿਤ ਹੈ ਮੇਰੇ ਬਿਲਕੁਲ ਹੀ ਪਿੱਛੇ ਤੁਸੀਂ ਦੇਖ ਸਕਦੇ ਹੋ ਘੰਟਾ ਘਰ ਜਿਹੜਾ ਉਹ ਸਥਿਤ ਹੈ ਜਿੱਥੇ ਉੱਥੇ ਜਿਹੜੀ ਹੈ ਇਲੈਕਟ੍ਰੋਨਿਕ ਘੜੀ ਜਿਹੜੀ ਸਥਿਤ ਹੈ ਜਿਹੜੀ ਮਕੈਨਿਕ ਘੜੀ ਹੈ ਇਸ ਨੂੰ ਹੱਥ ਦੇ ਨਾਲ ਪੂਰਾ ਸੰਚਾਲਿਤ ਕੀਤਾ ਜਾਂਦਾ ਆ ਅਸੀਂ ਇੱਥੋਂ ਦੇ ਸੇਵਾਦਾਰ ਦੇ ਨਾਲ ਗੱਲ ਕਰਕੇ ਇੱਥੋਂ ਦੀ ਪੂਰੀ ਜਾਣਕਾਰੀ ਲਵਾਂਗੇ ਕਿ ਕਿਵੇਂ ਇਸ ਘੜੀ ਨੂੰ ਚਲਾਇਆ ਜਾਂਦਾ ਆ ਕਿਵੇਂ ਇਸ ਘੜੀ ਦੀ ਸਾਂਭ ਸੰਭਾਲ ਕੀਤੀ ਜਾਂਦੀ ਹੈ ਇਸ ਸਮੇਂ ਅਸੀਂ ਮਕੈਨੀਕਲ ਘੜੀ ਦੀ ਦੇਖਭਾਲ ਕਰਦੇ ਸਰਦਾਰ ਕਸ਼ਮੀਰ ਸਿੰਘ ਇਲੈਕਟ੍ਰੀਸ਼ੀਅਨ ਦੇ ਨਾਲ ਗੱਲਬਾਤ ਕਰਾਂਗੇ ਤੇ ਉਹਨਾਂ ਦੇ ਕੋਲੋਂ ਜਾਣਾਂਗੇ ਪੂਰਾ ਇਸ ਘੜੀ ਨੂੰ ਚਲਾਉਂਦਾ ਪ੍ਰੋਸੀਜਰ ਕੀ ਘੜੀ ਕਿਦਾਂ ਚਲਾਈ ਜਾਂਦੀ ਆ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਸੀਂ ਇਸ ਮਕੈਨੀਕਲ ਘੜੀ ਦਾ ਹੀ ਦੇਖਭਾਲ ਕਰਦੇ ਹੋ ਤੇ ਇਹਨੂੰ ਘੜੀ ਨੂੰ ਚਲਾਉਂਦਾ ਪੂਰਾ ਪ੍ਰੋਸੀਜਰ ਕੀ ਹੈ ਇਹਦਾ ਪਹਿਲਾ ਤਾਂ ਹੈਗਾ ਜੀ ਇਸ ਨੂੰ ਗਰਾਰੀ ਨੂੰ ਘੁਮਾਈਦਾ ਜੀ ਚਾਬੀ ਭਰੀ ਜਾਂਦੀ ਹੈ ਇਹਦੇ ਨਾਲ ਹਾਂ ਇਹ 10 ਮਿੰਟਾਂ ਦੇ ਅਸੀਂ ਚਾਬੀ ਭਰੀ ਜਾਂਦੀ ਹੈ ਜੀ ਅੱਛਾ 10 ਮਿੰਟ ਲੱਗਦੇ ਪੂਰੇ ਹਾਂਜੀ ਹਾਂਜੀ ਜੇ ਮੰਨ ਲੇ ਸਾਹ ਨਾਲ ਲਈਏ ਤੇ 10 ਮਿੰਟ ਲੱਗਦੇ ਆ ਜੀ ਅੱਛਾ ਠੀਕ ਆ ਹਾਂਜੀ ਇਹ ਜੇ ਤਾਂ ਚਾਬੀ ਦਾ ਜੇ ਇਕੱਲੇ ਬੰਦੇ ਨੇ ਦੇ ਲੈਣੀ ਜੀ ਅੱਛਾ 10 ਮਿੰਟ ਲਗਾਤਾਰ ਨੂੰ ਕੀ ਉਹ ਉਹਦੀ ਮਰਜ਼ੀ ਹੈ ਜੇ ਸਾਹ ਲੈ ਕੇ ਦੇ ਸਕਦਾ ਉਹ ਚਾਬੀ ਤੇ ਜੇ ਕੋਈ ਨਹੀਂ ਲੈ ਸਕਦਾ ਸਾਹ ਤਾਂ ਫਿਰ ਰੁਟੀਨ ਨਾਲ ਚਾਬੀ ਦੇ ਦਿੰਦਾ ਜੀ ਜੀ ਉਹ ਬੰਦੇ ਦੇ ਮੁਤਾਬਕ ਹੈ ਜੀ ਤੇ ਆ ਜਿਹੜੀ ਤਾਰ ਹੈ ਕੀ ਇਹ ਵੇਟ ਉੱਪਰ ਆ ਰਿਹਾ ਇਹ ਤੇ ਤਾਰ ਲਵੇਟੀ ਜਾਂਦੀ ਆ ਹੂੰ ਜਿਦਾਂ ਜਿਦਾਂ ਚਾਬੀ ਪੂਰੀ ਹੋ ਗਈ ਤਾਲ ਲਵੇਟੀ ਗਈ ਹੂੰ ਉਸ ਤੋਂ ਬਾਅਦ ਇਹ ਅਗਰਾਰੀ ਕੱਢ ਦੇਣੀ ਆ ਇਹਨੇ ਵਜਨ ਥੱਲੇ ਜਾਣਾ ਜੀ ਠੀਕ ਹੈ ਜੀ ਠੀਕ ਹੈ ਜੇ ਘੜੀ ਰੁਕ ਵੀ ਜਾਂਦੀ ਹੈ ਨਾ ਇਹਨੂੰ ਆਪਾਂ ਲਾਈਦਾ ਅੱਛਾ ਲੈ ਗਿਆਦਾ ਜੀ ਇਹ ਕੀ ਹੈ ਇਹ ਦੇ ਝਟਕੇ ਨਾਲ ਚੱਲੇ ਜਿੱਦਾਂ ਘੜੀ ਤੇ ਫੰਦਰ ਹੁੰਦਾ ਨਾ ਹਾਂਜੀ ਉਹ ਚੀਜ਼ ਉਹ ਕੰਮ ਕਰਦਾ ਹੈ ਇਹਦੀ ਇਹ ਵਾਲਾ ਇਹਨੂੰ ਹਲਾਦਾ ਇਹਨੇ ਬਚਲੀ ਜਾਣਾ 7 ਦਿਨ ਝਟਕੇ ਦੇ ਦੇ ਕੇ ਚਾਬੀ ਦੇ ਦਿਨ ਤੋਂ ਬਾਅਦ ਜੇ ਘੜੀ ਦਾ ਜਦੋਂ ਟਾਈਮ ਅੱਗੇ ਪਿੱਛੇ ਹੋ ਜਾਂਦਾ ਤਾਂ ਉਹਨੂੰ ਸੈੱਟ ਕਿਵੇਂ ਕੀਤਾ ਜਾਂਦਾ ਉਹਦਾ ਸੈੱਟ ਇਹਦੇ ਨਾਲ ਕਰੀਦਾ ਜੀ ਇਹ ਜੇ ਘੜੀ ਲੱਗੀ ਹੈ ਜੀ ਹੂੰ ਇਹਦਾਂ ਘਰਾਈ ਲੱਗੀ ਆ ਜੀ ਜੀ ਤੈਨੂੰ ਘੁਮਾ ਦੇਈਦਾ ਤੇ ਟਾਈਮ ਸੈੱਟ ਹੋ ਜਾਂਦਾ ਜੀ ਜੀ ਇਹਦਾ ਇਹਦਾ ਆ ਇਹਦਾ ਜਿਹੜਾ ਚੱਕਰ ਘੁੰਮ ਰਿਹਾ ਇਹ ਕੀ ਫੰਕਸ਼ਨ ਹੈ ਇਹਦਾ ਇਹਦੀ ਘਰਾਈ ਹੈਗੀ ਜੀ ਫੰਦਰ ਦੇ ਨਾਲ ਸੰਬੰਧਦਾ ਹੈਗਾ ਇਹਦਾ ਜੀ ਜਦੋਂ ਉਹਦਾ ਝਟਕਾ ਲੱਗੇਗਾ ਫੰਦਰ ਨੂੰ ਇਹਨੇ ਘਰਾਈ ਨੇ ਅੱਗੇ ਚੱਲ ਜਾਣਾ ਜੀ ਜੀ ਹਾਂਜੀ ਤੇ ਇਸ ਪੂਰੀ ਘੜੀ ਦਾ ਭਾਰ ਕਿੰਨਾ ਹੈ ਇਹਦਾ ਸਾਰਾ ਗਾਡਰਾ ਸਮੇਤ weight ਜਿਹੜਾ ਫਟਾ 8 ਕੁੰਟਲ ਹੋਏਗਾ ਜੀ ਇਸ ਘੜੀ ਨੂੰ ਕਿੰਨਾ ਲੋਹਾ ਲੱਗਾ ਆ ਕਿੰਨਾ ਕਿਰੀ ਤਾਤ ਦਾ ਬਣਿਆ ਵਾ ਇਹ ਮਿਕਸ ਹੈਗਾ ਜਿਹੜੀਆਂ ਗਰਾਰੀਆਂ ਹੈਗੀਆਂ ਜੀ ਇਹ ਵਾਲੀਆਂ ਹੂੰ ਹੂੰ ਕਰ ਕੋ ਤਿੰਨ ਗਰਾਰੀਆਂ ਹੈਗੀਆਂ ਜੀ ਜੀ ਇਹ ਪਿੱਤਲ ਦੀਆਂ ਹੈਗੀਆਂ ਚਾਰ ਗਰਾਰੀਆਂ ਪਿੱਤਲ ਦੀਆਂ ਜੀ ਇੱਕ ਕਹਿ ਵਾਲੀ ਇੱਕ ਕਹਿ ਵਾਲੀ ਇੱਕ ਕਹਿ ਇੱਕ ਕਹਿ ਵਾਲੀ ਜੀ ਹਾਂਜੀ ਉਸ ਤੋਂ ਬਾਅਦ ਇਹਦੇ ਘਰਾਰੀਆਂ ਹੈਗੀਆਂ ਲੋਹੇ ਦੀਆਂ ਜੀ ਹੂੰ ਬਾਕੀ ਸਾਰਾ ਲੋਹਾ ਲੱਗਾ ਜੀ ਜੀ ਹਾਂਜੀ ਤੇ ਆਹ ਰੋਡ ਇਹਨਾਂ ਦਾ ਕੀ ਫੰਕਸ਼ਨ ਹੈ ਇਹਨਾਂ ਦਾ ਫੰਕਸ਼ਨ ਹੈਗਾ ਸੋਈਆਂ ਨੂੰ ਘਮਾਉਂਦੇ ਜੀ ਇਹਦੇ ਘਰਾਰੀਆਂ ਦੇ ਨਾਲ ਸੰਬੰਧ ਹੈਗਾ ਇਹਨਾਂ ਦਾ ਠੀਕ ਹਾਂਜੀ ਇਹ ਵੀ ਘਰਾਰੀਆਂ ਪਤਲ ਦੀਆਂ ਨੇ ਜੀ ਤੇ ਇਹ ਜੋ ਅੱਗੇ ਆ ਬੰਦ ਇਹ ਕੀ ਹੈ ਇਹਨਾਂ ਦਾ ਕੀ ਫੰਕਸ਼ਨ ਹੈ ਇਹ ਇਹਨਾਂ ਦੀ ਪ੍ਰਾਤਨ ਸਮੇਂ ਦਾ ਹੀ ਲੱਗਾ ਜੀ ਜੀ ਜਿਹੜੀ ਆਲੇ-ਦੁਆਲੇ ਰਹਿਸ਼ ਹੈਗੇ ਨਾ ਜਦੋਂ ਵਜਦਾ ਸੀ ਨਾ ਹੂੰ ਹੂੰ ਉਹ ਤਰਾਜ ਕਰਦੇ ਸੀਗੇ ਜੀ ਇਹ ਵੀ ਬੰਦ ਕਰ ਕਰ ਦਿੱਤਾ ਅਲਾਰਮ ਨੂੰ ਦੀ ਓਕੇ ਹਾਂਜੀ ਇਹ ਰਿਪੇਅਰ ਦਾ ਕੀ ਸਿਸਟਮ ਹੈ ਕਿਉਂਕਿ ਬਹੁਤ ਪੁਰਾਣੀ ਘੜੀ ਆ ਤੇ ਕਿੰਨੀ ਵਾਰੀ ਰਿਪੇਅਰ ਕੀਤੀ ਗਈ ਹੈ ਜਾਂ ਕਦੀ ਕੋਈ ਨੁਕਸਦੀ ਕੋਈ ਖਰਾਬੀ ਤਾਂ ਨਹੀਂ ਆਈ ਇਹ ਮੇਰੇ ਸਮੇਂ ਦੇ ਵਿੱਚ ਰਿਪੇਅਰ ਨਹੀਂ ਹੋਈ ਇਹਦੀ ਆਪਾਂ ਮਤਲਬ ਸਫਾਈ ਕਰੀਦੀ ਆ ਹਮ ਹਮ ਤੇ ਉਸ ਤੋਂ ਬਾਅਦ ਚੱਲਦੀ ਰਹਿੰਦੀ ਆ ਕਿੰਨੇ ਸਮੇਂ ਬਾਅਦ ਸਫਾਈ ਕੀਤੀ ਜਾਂਦੀ ਹੈ ਇਹਦੀ ਇਹ 10 ਦਿਨਾਂ ਬਾਅਦ ਅੱਛਾ 10 ਦਿਨਾਂ ਬਾਅਦ ਹਾਂਜੀ ਜੀ ਇਹਦਾ ਟਾਲਾ ਇਹ ਇਹਦਾ ਕੀ ਫੰਕਸ਼ਨ ਹੈ ਇਹਦਾ ਕੀ ਇਤਿਹਾਸ ਆ ਇਹਦਾ ਫੰਕਸ਼ਨ ਇਹ ਹੈਗਾ ਜਦੋਂ ਘੜੀ ਚੱਲਦੀ ਸੀ ਨਾ ਘੰਟੇ ਬਾਅਦ ਨੇ ਵੱਜਣਾ ਹੁੰਦਾ ਜੀ ਅੱਛਾ ਠੀਕ ਹੈ ਜੀ ਇਹਦਾ ਸਿਸਟਮ ਸਾਰਾ ਨਾ ਖਰਾਬ ਹੋ ਗਿਆ ਵਾ ਹੂੰ ਹੂੰ ਤੇ ਉਸ ਤੋਂ ਬਾਅਦ ਖਰਾਬ ਹੋਣ ਦੇ ਕਾਰਨ ਕਿ ਇਹ ਚੱਲਿਆ ਹੀ ਨਹੀਂ ਓਕੇ ਹਾਂ ਜੀ ਫਿਰ ਇਹ ਚੱਲਣ ਦੇ ਕਾਰਨ ਇਹ ਹੈਗਾ ਬੰਦੀ ਹੋ ਗਿਆ ਇਤਰਾਜ ਕਰਦੇ ਹਾਲੇ ਦਵਾਲੇ ਵਾਲੇ ਜੀ ਉਹ ਚੱਲਦਾ ਹੈ ਜੀ ਜੀ ਹਾਂ ਜੀ ਆਵਾਜ਼ ਕਿੰਨੀ ਕੁ ਗੂੰਜਦੀ ਸੀ ਆਵਾਜ਼ ਇਹਦੀ ਬਹੁਤ ਹੈਗੀ ਜੀ ਠੀਕ ਆ ਹਾਂ ਜੀ ਇਹ ਘੱਟੋ ਘੱਟ ਆਪਣਾ ਜਿਹਾ ਦਫਤਰ ਹੈ ਨਾ ਦਫਤਰ ਤੋਂ ਹੀ ਅੱਗੇ 당 ਜਾਂਦੀ ਅੱਛਾ ਹਾਂ 6 ਦਾ ਸਾਲ ਤੱਕ ਚੱਲ ਜਾਂਦੀ ਠੀਕ ਹੈ ਹਾਂ ਇਹ ਘੜੀ ਦਾ ਵੇਟ ਹੈ ਇਹ ਹਾਂ ਜੀ ਵੇਟ ਹੈ ਜੀ ਘੜੀ ਦਾ ਠੀਕ ਹੈ ਜਦੋਂ ਚਾਬੀ ਦਿੱਤੀ ਜਾਂਦੀ ਹੈ ਤਾਂ ਵੇਟ ਉੱਪਰ ਜਾਂਦਾ ਹੈ ਹਾਂ ਜੀ ਵੇਟ ਉੱਪਰ ਜਾਂਦਾ ਚਾਬੀ ਦੇਣ ਤੋਂ ਬਾਅਦ ਫਿਰ ਉਹ ਜਿਹੜਾ ਆਪਣਾ ਲੈਵਲ ਜ ਹੈਗਾ ਨਾ ਜੀ ਅੰਦਰ ਉਹ ਕੱਥ ਪਾਉਂਦਾ ਵਾ ਫਿਰ ਥੱਲੇ ਗੁਜ਼ਰਿਆ ਉਹ ਫਿਰ ਘੜੀ ਚੱਲਦੀ ਰਹਿੰਦੀ ਹੈ ਓਕੇ ਓਕੇ ਠੀਕ ਹੈ